ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਕੋਟਲੇ ਪਿੰਡ ਦੇ ਵਿੱਚ ਆ, ਨਿੱਕੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਬਾਈ ਦੇ ਕੋਲੇ ਇੱਕ ਨਾ ਗਾਂ ਸੂਈ ਆ ਮਿੱਤਰੋ, ਗਾਂ ਨੇ ਦਿੱਤੀ ਆ ਵੱਛੀ। ਤੇ ਵੱਛੀ ਕਾਹਦੀ ਆ ਯਾਰ, ਯਕੀਨ ਕਰਿਓ ਬ੍ਰਾਂਡ ਹੀ ਮਿਲ ਜਾਣਾ, ਕੋਕਾ ਪੀਸ ਹੀ ਚੀਜ਼ ਮਿਲ ਜਾਣੀ। ਇਹ ਚੀਜ਼ ਨੂੰ ਲੱਭਣ ਲਈ ਤੁਸੀਂ ਵੇਖ ਲਓ ਵੀ ਦਵਾਨੇ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਪਿਛਲੀ ਤੋਂ ਪਿਛਲੀ ਮੰਡੀ ਜਗਰਾਵਾਂ ਦੀ, ਉਹ ਆਹ ਮਾਰਕੇ ਦੇ ਵਿੱਚ ਦੋ ਵੱਛੀਆਂ ਸੀ ਤੇ ਮੇਲਾ ਲੱਗ ਗਿਆ ਸੀ ਮੰਡੀ ਦੇ ਵਿੱਚ ਵੀ ਮੇਲਾ ਕੀ ਕਹਿੰਦੇ ਜਿਹਨੂੰ। ਤੇ ਅੱਜ ਫਿਰ ਮੇਲਾ ਲੁੱਟਣ ਵਾਲੀ ਗੱਲ ਤੁਹਾਡੇ ਕੋਲੇ ਵੀ ਆ ਗਈ ਹੈ ਮਿੱਤਰੋ। ਗਾਂ ਜਿੰਨੇ ਦੀ ਦਵਾਉਣੀ ਆ, ਉਦੋਂ ਤੀਜੇ ਹਿੱਸੇ ਦੀ ਵੱਛੀ ਤੁਹਾਨੂੰ ਫ੍ਰੀ ਮਿਲ ਜਾਣੀ ਆ। ਜੋ ਕਰਦੇ ਬਾਈ ਦੇ ਨਾਲ ਗੱਲਬਾਤ ਨਿੱਕੇ ਨਾਲ। ਨਿੱਕੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ।
ਪਹਿਲਾਂ ਤਾਂ ਵਧਾਈਆਂ ਤੈਨੂੰ ਬਾਈ।
ਸਵਾਲ ਵਧਾਈਆਂ ਬਾਈ ਤੁਹਾਨੂੰ।
ਵੱਛੀ ਬਾਹਲੀ ਘੈਂਟ ਦੇ ਗਈ ਹਨਾ?
ਹਾਂ ਬਾਈ, ਵੱਛੀ ਪੂਰੀ ਟੌਪ।
ਇਹਨੇ ਕੋਕੇ ਹੀ ਜੜ ਗਈ ਬਾਈ ਹਨਾ?
ਹਾਂ ਹਾਂ ਬਾਈ।
ਕਿੱਦਣ ਸੂਈ ਹੈ ਬਾਈ ਨਿੱਕੇ?
ਇਹ ਬਾਈ ਰਾਤ ਹੀ ਸੂਈ ਆ, 1:30।
ਰਾਤ ਹੀ ਸੂਈ ਆ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਬਾਈ ਗਾਂ ਰੁੱਤ ਵਧੀਆ ਆ ਗਈ, ਦਊਗੀ 24-25 ਲੀਟਰ।
ਦੇ ਦੂਗੀ ਬਾਈ।
ਹਾਂਜੀ ਬਾਈ।
ਥਣ ਲੇਵੇ ਵਾਲੀ ਆ ਹਨਾ?
ਹਾਂਜੀ ਹਾਂਜੀ ਬਾਈ।
ਸੂਈ ਕਿੱਦਾਂ ਰਾਤ ਬਾਈ?
ਰਾਤ 1:30 ਵਜੇ ਸੂਈ ਬਾਈ।
ਜੇਰ ਜੂਰ ਪਾਤੀ? ਓਕੇ ਬਸ ਠੀਕ ਆ ਬਾਈ।
ਓਕੇ ਬਾਈ, ਵੀਡੀਓ ਆਪਣੇ ਕੋਲ ਫੋਟੋਆਂ ਹੈ।
ਅੱਛਾ, ਕੋਈ ਟੀਕੇ ਦਾ ਪਤਾ ਲੱਗਾ ਵੱਛੀ ਦੇ ਦਾ ਕਿ ਨਹੀਂ?
ਨਹੀਂ ਬਾਈ, ਉਹ ਨਹੀਂ ਲਿਖਿਆ ਨਹੀਂ ਸੀ।
ਸੀਮਨ ਦੇ ਬਾਰੇ ਨਹੀਂ ਕੋਈ ਜਾਣਕਾਰੀ।
ਨਹੀਂ ਬਾਈ ਕੋਈ।
ਠੀਕ ਹੈ ਬਾਈ, ਹੈ ਬ੍ਰਾਂਡ ਹੀ ਦਿੱਤਾ ਹਨਾ, ਇਹਨੇ ਚੰਗਾ ਟੌਪ ਦਾ ਟੀਕਾ ਭਰਾਇਆ ਸੀ ਬਾਈ।
ਹਾਂਜੀ ਹਾਂਜੀ, ਹੈ ਵਧੀਆ ਬਾਈ। ਹਾਂ ਹਾਂ ਵੀਰੇ, ਉਹ ਟੀਕਾ ਵਧੀਆ ਕਹਿ ਕੇ ਪਰ ਲਿਖਿਆ ਲੁਖਿਆ ਨਹੀਂ, ਤੈਨੂੰ ਪਤਾ ਇੰਨਾ ਆਪਾਂ ਨੂੰ।
ਤੂੰ ਬਈ ਇਹ ਬਾਈ ਨੇ ਤੋਕੜ ਗੱਭਣ ਲੈ ਕੇ ਗਾਂ ਤਿਆਰ ਕੀਤੀ ਹੋਈ ਆ, ਉਦੋਂ ਦਾ ਟੀਕਾ ਭਰਾਇਆ ਹੋਇਆ, ਬਾਈ ਨੂੰ ਨਹੀਂ ਪਤਾ ਇਹਦੇ ਬਾਰੇ ਕਿਹੜਾ ਕਿਹੜਾ ਨਹੀਂ। ਉਂਝ ਗਾਂ ਪੂਰੀ ਟੌਪ ਦੀ ਆ ਵੀਰੇ ਨਾਲ ਕਰ। ਅੱਛਾ, ਰੇਟ ਬਾਈ ਕੀ ਰੱਖਾਂਗੇ ਇਹਦਾ ਆਪਾਂ?
ਰੇਟ ਇਹਦਾ ਹੈਗਾ ਵੀਰੇ 90,000 ਰੁਪਈਆ।
90,000 ਰੁਪਏ ਮਾਣ ਤਾਨ ਕਰ ਦਿਆਂਗੇ ਵਿੱਚੋਂ ਬਾਈ ਹੈਂ?
ਹਾਂ ਬਾਈ, ਕਰਾਂਗੇ ਨਾ ਕਰਾਂਗੇ ਬਾਈ, ਕਰ ਦਾਂਗੇ।
ਠੀਕ ਆ ਬਾਈ, ਤੋਰੀਏ ਵੀਰੇ, ਖੋਲੀ ਮਾੜਾ ਜਿਹਾ ਤੋਰੀ ਭਰਾ ਮੇਰਾ।
ਹਾਂ ਹਾਂ ਵੀਰੇ।
ਲੈ ਮਿੱਤਰੋ, ਤੋਰ ਕੇ ਦਰਸ਼ਨ ਕਰਾਉਣਾ ਤੁਹਾਨੂੰ, ਚੀਜ਼ ਆ ਕਰਮ ਵਾਲੀ, ਐਵੇਂ ਨਾ ਜਾਣਿਆ ਜੀ। ਹਾਂ, ਆ ਵੇਖੋ ਬਾਈ। ਗਾਂ ਵੀ ਤੋਹਫਾ ਮਿਲ ਜਾਣੀ 24-25 ਕਿਲੋ ਵਾਲੀ, ਦੇ ਨਾਲ ਵੱਛੀ ਮਿਲਣੀ ਹੈ ਜਿਹੜੀ, ਉਹ ਤਾਂ ਫਿਰ ਇਹ ਸੋਚ ਲਓ ਵੀ ਪਰਮਾਤਮਾ ਵੱਲੋਂ ਤੁਹਾਨੂੰ ਗੋਡ ਗਿਫਟ ਹੀ ਮਿਲ ਜਾਣਾ, ਕਿਉਂਕਿ ਬਈ ਆਹ ਚੀਜ਼ ਨੂੰ ਲੈਣ ਦੇ ਲਈ ਟੀਕੇ ਬਹੁਤ ਚੰਗੇ ਭਰਾਉਣੇ ਪੈਂਦੇ ਆ ਤੇ ਟੀਕਿਆਂ ਦੀ ਵੇਟ ਸਾਲ-ਸਾਲ ਕਰਨੀ ਪੈਂਦੀ ਆ, ਸੂਣ ਦੇ ਕਰੀਬ ਆਵੇ ਗਾਂ ਤੇ ਨਤੀਜਾ ਆਈਏ। ਇਹਨੇ ਨਤੀਜਾ ਬਣਿਆ ਬਣਾਇਆ ਦੁੱਧ ਵੀ ਮਿਲ ਜਾਣਾ ਤੁਹਾਨੂੰ, ਮਗਰ ਬ੍ਰਾਂਡ ਵੱਛੀ ਮਿਲ ਜਾਣੀ। ਅੱਛਾ, ਮਾਣ ਤਾਣ ਨਿੱਕੇ ਬਾਈ ਖੁੱਲਾ ਡੁੱਲਾ ਕਰ ਦੇਂਗਾ ਵੀਰੇ?
ਹਾਂ ਬਾਈ, ਕਰ ਦਿਆਂਗੇ ਕੋਈ ਨਹੀਂ।
ਹਾਂ, ਛੱਡੀ ਬੱਚਾ ਥੱਲੇ ਲਾਈ ਮਣੇ, ਧਾਰਾਂ ਵਿਖਾਈਏ ਦੋ ਦੋ ਇਹਦੀਆਂ। ਲੈ ਵੀ ਮਿੱਤਰੋ, ਦੇਖੋ ਕਿਹਨਾਂ ਦੀ ਕਰਮ ਵਾਲੀ ਹਨਾ, ਕੋਕੇ ਜੜਨ ਵਾਲੀ ਚੀਜ਼ ਹੀ ਆ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਆਹ ਹੁੰਦਾ ਚੋਣ ਬਾਈ, ਵੇਖੋ ਕਰਾਂ ਦੂਜਾ ਨਹੀਂ ਮਾਰ ਦਿੱਤੀ। ਠੀਕ ਆ, ਥਣ ਬਹੁਤ ਚੰਗਾ, ਚੋਣ ਤਾਂ ਚੰਗਾ ਹੋਣਾ ਹੀ ਹੋਣਾ। ਲੈ ਵੀ ਮਿੱਤਰੋ, 90,000 ਦੇ ਵਿੱਚ ਦੋ ਚੀਜ਼ਾਂ, ਇੱਕ ਮਗਰ ਵੱਛੀ ਤੇ ਵੱਛੀ ਦੇ ਮੰਨ ਲਾ ਗਾਂ ਤੇ ਵੱਛੀ, ਦੋਵੇਂ ਚੀਜ਼ਾਂ ਤੁਹਾਨੂੰ ਤੋਹਫਾ ਬ੍ਰਾਂਡ ਮਿਲ ਜਾਣੇ ਆ। ਰੇਟ 90,000 ਰੁਪਈਆ ਵਾ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ ਵਾ। ਨੰਬਰ ਸਕਰੀਨ ਦੇ ਉੱਤੇ ਨੋਟ ਕਰ ਲਓ। ਨਿੱਕੇ ਬਾਈ ਨੰਬਰ ਲਿਖਾਈ ਜੀ।
98765 65910।
98765 65910 10, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ।
10।
ਜਿਹੜੇ ਭਰਾ ਨੂੰ ਚੰਗੀ ਗਾਂ ਦੀ ਭਾਲ ਦੇ ਵਿੱਚ ਆ, ਚੰਗੀ ਬ੍ਰਾਂਡ ਚੀਜ਼ ਲੈਣੀ ਚਾਹੁੰਦੇ ਤੇ ਫਿਰ ਆ ਜਾਓ ਕੋਟਲੇ ਪਿੰਡ ਦੇ ਵਿੱਚ।